ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਅੱਜ ਸਾਡਾ ਹੈ ਦੂਜਾ ਦਿਨ ਉਬੁਦ 'ਚ। ਜਿਵੇਂ ਮੈਂ ਤੁਹਾਨੂੰ ਦੱਸਿਆ, ਸਾਨੂੰ ਆਪਣਾ ਪਹਿਲਾਂ ਵਾਲਾ ਲਾਈਕ ਪਸੰਦ ਨਹੀਂ ਆਇਆ, ਛੋਟਾ ਰੂਮ ਸੀਗਾ, ਫਿਰ ਅਸੀਂ ਚੇਂਜ ਕਰ ਲਿਆ। ਅਸੀਂ ਇਹ ਰੂਮ ਲਾਈਕ ਕਰ ਲਿਆ, ਵਧੀਆ ਸੀਗਾ। ਇਹਨਾਂ ਦੇ ਕਾਫੀ ਸੈਪਰੇਟ ਰੂਮ ਸੀਗੇ, ਕਾਫੀ ਬੜਾ ਰੂਮ ਮਿਲਿਆ ਸਾਨੂੰ, ਨਾਲ ਬਾਲਕੋਨੀ ਵੀ ਸੀਗੀ। ਫਿਰ ਉਹ ਤੋਂ ਬਾਅਦ ਅਸੀਂ ਆਪਣਾ ਰੂਮ ਚੇਂਜ ਕਰਕੇ ਕਰਨ ਚਲੇ ਗਏ ਲਾਈਕ ਬ੍ਰੇਕਫਾਸਟ। ਅਸੀਂ ਇੰਨੇ ਦਿਨ ਤੋਂ ਲਾਈਕ ਬਾਲੀਨੀਜ਼ ਫੂਡ ਹੀ ਖਾਈ ਜਾ ਰਹੇ ਸੀਗੇ ਜਾਂ ਹੋਰ ਤਰ੍ਹਾਂ ਦੀਆਂ ਕੁਜ਼ੀਨਸ ਖਾਈ ਜਾ ਰਹੇ ਸੀਗੇ, ਬਟ ਇੰਡੀਅਨ ਨਹੀਂ ਖਾਈ ਸੀਗੀ। ਸੋ ਅਸੀਂ ਇੰਡੀਅਨ ਰੈਸਟੋਰੈਂਟ 'ਚ ਚਲੇ ਗਏ ਆਪਣਾ ਬ੍ਰੇਕਫਾਸਟ ਕਰਨ। ਉੱਥੇ ਅਸੀਂ ਔਡਰ ਕੀਤੇ ਆਲੂ ਅਤੇ ਪਿਆਜ਼ ਦੇ ਪਰੌਂਠੇ। ਆਲੂ ਦੇ ਪਰੌਂਠੇ ਸਹੀ ਸੀਗੇ, ਬਟ ਜਿਹੜੇ ਪਿਆਜ਼ ਦੇ ਪਰੌਂਠੇ ਸੀਗੇ ਉਹ ਉਹਨਾਂ ਨੇ ਜ਼ਿਆਦਾ ਹੀ ਪਿਆਜ਼ ਪਾਏ ਹੋਏ ਸੀਗੇ, ਇੰਨੇ ਪਿਆਜ਼ ਨਹੀਂ ਖਾ ਹੁੰਦੇ, ਬਟ ਆਲੂ ਦੇ ਪਰੌਂਠੇ ਬਹੁਤ ਹੀ ਟੇਸਟੀ ਸੀਗੇ। ਫਿਰ ਅਸੀਂ ਚੱਲ ਪਏ ਆਪਣਾ ਉਬੁਦ ਐਕਸਪਲੋਰ ਕਰਨ। ਉੱਥੇ ਗ੍ਰੀਨ ਰਾਈਸ ਫੀਲਡਸ, ਇੰਨੇ ਇੰਨੇ ਸੋਹਣੇ ਰਾਸਤੇ, ਬਹੁਤ ਹੀ ਲਾਈਕ ਬਾਲੀ ਹੈ ਬੜਾ ਸੋਹਣਾ, ਨੇਚਰ ਵਾਈਜ਼ ਬਹੁਤ ਹੀ ਸੋਹਣਾ ਆਈਲੈਂਡ ਹੈ। ਅਸੀਂ ਆਪਣਾ ਫਿਰ ਉੱਥੇ ਚਲੇ ਗਏ, ਬਟ ਰਸਤੇ 'ਚ ਸਾਨੂੰ ਪਿਆਸ ਲੱਗੀ। ਫਿਰ ਸਾਡੀ ਇਹ ਫੇਵਰੇਟ ਜੂਸ ਸ਼ੋਪ ਹੈ, ਮੈਂ ਇੱਥੋਂ ਫਰੈਸ਼ ਸਕਿਊਜ਼ਡ ਲੈਮਨੇਡ ਲਿੱਤਾ, ਮੇਰਾ ਫੇਵਰੇਟ ਡਰਿੰਕ ਬਣ ਗਿਆ ਇੱਥੇ। ਇਹਨਾਂ ਨੇ ਬਰਫ਼ ਇੰਨੀ ਪਾਈ ਹੁੰਦੀ ਹੈ ਕਿ ਤੁਸੀਂ ਆਪਣਾ ਆਰਾਮ ਨਾਲ ਲਾਈਕ ਜਾ ਜਾ ਰਹੇ ਸੀਗੇ, ਅਸੀਂ ਆਪਣਾ ਆਰਾਮ ਨਾਲ ਰਸਤੇ 'ਚ ਪੀਂਦੇ ਪੀਂਦੇ ਜਾ ਰਹੇ ਸੀਗੇ, ਕਿਉਂਕਿ ਇਹ ਕਾਫੀ ਲੌਂਗ ਲਾਸਟਿੰਗ ਦਾ ਡਰਿੰਕ ਹੁੰਦਾ, ਕਿਉਂਕਿ ਬਰਫ਼ ਪਿਘਲਦੀ ਰਹਿੰਦੀ ਹੈ, ਤੁਸੀਂ ਪੀਂਦੇ ਰਹਿੰਦੇ ਹੋ। ਅਸੀਂ ਰਸਤੇ 'ਚ ਆਪਣਾ ਪੀਂਦੇ ਗਏ ਅਤੇ ਇੰਜੋਏ ਕਰਦੇ ਗਏ ਡਰਿੰਕ ਨੂੰ, ਆਪਣਾ ਜਾਂਦੇ ਰਹੇ। ਸੋ ਅਸੀਂ ਆਪਣੀ ਪਹਿਲੀ ਲਿਸਟ 'ਚ ਰੱਖਿਆ ਸੀਗਾ ਊਨੂ ਦਾਨੂ ਟੈਂਪਲ। ਅਸੀਂ ਉੱਥੇ ਜਾਣ ਦੇ ਰਸਤੇ 'ਤੇ ਨਜ਼ਾਰੇ ਬਹੁਤ ਹੀ ਵਧੀਆ ਸੀਗੇ। ਉੱਥੇ ਲੇਕ, ਪਹਾੜ, ਬੱਦਲ, ਮਤਲਬ ਕਾਫੀ ਸੁੰਦਰ ਨਜ਼ਾਰਾ ਸੀਗਾ ਜਦੋਂ ਅਸੀਂ ਰਸਤੇ 'ਚ ਉੱਥੇ ਜਾ ਰਹੇ ਸੀਗੇ। ਫਿਰ ਅਸੀਂ ਉੱਥੇ ਪਹੁੰਚ ਗਏ। ਪਾਰਕਿੰਗ ਲਾਈਕ ਫੀ ਹੁੰਦੀ ਆ, ਉਹ ਤੁਹਾਨੂੰ ਦੇਣੀ ਪੈਂਦੀ ਆ, ਅਤੇ ਪਾਰਕਿੰਗ ਫੀ ਦੇਣ ਤੋਂ ਬਾਅਦ ਅਸੀਂ ਆਪਣੀਆਂ ਟਿਕਟਾਂ ਲਈਆਂ ਅਤੇ ਟਿਕਟਾਂ ਦੇ ਨਾਲ ਉਹ ਪਾਣੀ ਵਗੈਰਾ ਵੀ ਫਰੀ ਦੇ ਦਿੰਦੇ ਆ ਤੁਹਾਨੂੰ। ਫਿਰ ਅਸੀਂ ਅੰਦਰ ਲਾਈਕ ਐਕਸਪਲੋਰ ਕਰਨ ਚਲੇ ਗਏ। ਬਹੁਤ ਹੀ ਸੋਹਣਾ ਨਜ਼ਾਰਾ ਸੀਗਾ, ਬਹੁਤ ਹੀ ਵਧੀਆ ਸੀਗਾ। ਬਟ ਅਸੀਂ ਥੋੜ੍ਹਾ ਜਿਹਾ ਜਦ ਅਸੀਂ ਗਏ, ਲੋਕ ਫੋਟੋ ਸ਼ੂਟ ਵਗੈਰਾ ਕਰਾ ਰਹੇ ਸੀਗੇ, ਥੋੜ੍ਹਾ ਕਰਾਊਡ ਸੀਗਾ, ਇੰਨਾ ਨਹੀਂ ਸੀਗਾ, ਬਟ ਕਹਿੰਦੇ ਆ ਵੀ ਜੇ ਤੁਸੀਂ ਸਵੇਰੇ ਸਵੇਰੇ ਜਲਦੀ ਆਓ ਤਾਂ ਇੰਨਾ ਕੁ ਵੀ ਕਰਾਊਡ ਤੁਹਾਨੂੰ ਨਹੀਂ ਮਿਲੂਗਾ। ਫਿਰ ਅਸੀਂ ਐਕਸਪਲੋਰ ਕਰਨ ਗਏ, ਇੰਨਾ ਸੋਹਣੇ ਨਜ਼ਾਰੇ ਲੇਕ ਦੇ ਨਾਲ। ਇਹਦਾ ਸਟਰਕਚਰ ਬਹੁਤ ਹੀ, ਕਿਉਂਕਿ ਮੈਂ ਕਿੰਨੀਆਂ ਹੀ ਵੀਡੀਓਜ਼ 'ਚ ਇਹ ਸਟਰਕਚਰ ਦੇਖਿਆ, ਇਹ ਬਾਲੀ ਦਾ ਸਭ ਤੋਂ ਫੇਮਸ ਸਟਰਕਚਰ ਹੈ, ਮੈਨੂੰ ਬਹੁਤ ਹੀ ਸੋਹਣਾ ਲੱਗਿਆ। ਫਿਰ ਅਸੀਂ ਉੱਥੇ ਐਕਸਪਲੋਰ ਕਰਦੇ ਰਹੇ। ਇੰਨਾ ਮਤਲਬ ਫੋਟੋਜੈਨਿਕ ਬਹੁਤ ਹੈ ਇਹ ਲੋਕੇਸ਼ਨ, ਲੋਕ ਇੱਥੇ ਫੋਟੋਜ਼ ਬਹੁਤ ਖਿਚਵਾਉਂਦੇ ਨੇ ਅਲੱਗ-ਅਲੱਗ ਐਂਗਲਸ ਤੋਂ, ਜਿਹੜੇ ਵੀ ਐਂਗਲਸ ਤੋਂ ਤੁਸੀਂ ਫੋਟੋ ਖਿਚਾਓ ਬਹੁਤ ਹੀ ਵਧੀਆ ਆਉਂਦੀ ਹੈ।
ਉਹ ਤੋਂ ਬਾਅਦ ਇੱਥੇ ਫੋਟੋ ਸ਼ੂਟ ਚੱਲ ਰਿਹਾ ਸੀਗਾ। ਜੇ ਤੁਸੀਂ ਡਰੈਸ ਲਾਈਕ ਰੈਂਟ ਕਰਦੇ ਹੋ ਤਾਂ ਇੱਥੇ ਤੁਹਾਨੂੰ ਫੋਟੋ ਸ਼ੂਟ ਮਿਲਦਾ ਹੈ, ਫੋਟੋਜ਼ ਖਿਚਾ ਸਕਦੇ ਹੋ ਆਪਣਾ। ਸੋ ਇੱਥੇ ਵੀ ਲਾਈਨ ਲੱਗੀ ਹੋਈ ਸੀਗੀ। ਫਿਰ ਸਾਡੇ ਕੋਲ ਇੰਨਾ ਟਾਈਮ ਨਹੀਂ ਸੀਗਾ, ਅਸੀਂ ਅੱਗੇ ਵੀ ਐਕਸਪਲੋਰ ਕਰਨ ਜਾਣਾ ਸੀਗਾ ਜਗ੍ਹਾਵਾਂ। ਫਿਰ ਅਸੀਂ ਉੱਥੇ ਬੈਠ ਕੇ ਆਪਣਾ ਨਜ਼ਾਰੇ ਲੈਂਦੇ ਰਹੇ। ਇੰਨੇ ਇੰਨੇ ਸੋਹਣੇ ਨਜ਼ਾਰੇ ਸੀਗੇ ਉੱਥੇ, ਮਤਲਬ ਇੰਨਾ ਬੱਦਲ, ਪਹਾੜਾਂ ਅਤੇ ਲੇਕ, ਤਿੰਨ ਕੰਬੀਨੇਸ਼ਨ ਹੋ ਗਏ ਇਕੱਠੇ, ਬਹੁਤ ਹੀ ਸੁੰਦਰ ਨਜ਼ਾਰੇ ਸੀਗੇ। ਇੱਥੇ ਲੋਕ ਲਾਈਕ ਮੱਛੀਆਂ ਨੂੰ ਖਾਣਾ ਦੇ ਰਹੇ ਸੀਗੇ। ਤੁਹਾਨੂੰ 10,000 ਉਹਨਾਂ ਦੇ ਬਾਲੀਨੀਜ਼ ਰੁਪੀਸ 'ਚ ਉਹਨਾਂ ਨੂੰ ਖਾਣਾ ਦੇ ਸਕਦੇ ਹੋ ਇੱਥੇ ਅੰਦਰ ਜਾ ਕੇ। ਬਹੁਤ ਹੀ ਸੋਹਣੀਆਂ ਮੱਛੀਆਂ ਸੀਗੀਆਂ, ਰੰਗ ਬਿਰੰਗੀਆਂ। ਫਿਰ ਅਸੀਂ ਇੱਥੇ ਜਾ ਕੇ ਬੈਠ ਕੇ ਛੱਤ ਦੇ ਨੀਚੇ, ਕਿਉਂਕਿ ਧੁੱਪ ਲੱਗ ਰਹੀ ਸੀਗੀ, ਫਿਰ ਅਸੀਂ ਥੋੜ੍ਹਾ ਛੱਤ ਦੇ ਨੀਚੇ ਜਾ ਕੇ ਬੈਠ ਗਏ। ਸੋਹਣਾ ਸੀਗਾ ਇੱਥੇ। ਅਸੀਂ ਲੋਕਾਂ ਨੂੰ ਦੇਖ ਰਹੇ ਸੀਗੇ, ਅਲੱਗ-ਅਲੱਗ ਲੋਕ ਆਪਣਾ ਫੋਟੋਜ਼ ਵਗੈਰਾ ਖਿਚਵਾ ਰਹੇ ਸੀਗੇ। ਬਹੁਤ ਹੀ ਸੋਹਣਾ, ਲਾਈਕ ਮੈਨੂੰ ਬਹੁਤ ਹੀ ਸੋਹਣਾ ਐਕਸਪੀਰੀਅੰਸ ਰਿਹਾ ਸਾਡਾ ਇੱਥੇ ਦਾ, ਵਧੀਆ ਐਕਸਪੀਰੀਅੰਸ ਰਿਹਾ ਸਾਡਾ ਇੱਥੇ ਦਾ। ਇਸ ਟੈਂਪਲ 'ਚ ਆਉਣ ਲਈ ਮਤਲਬ 1.5-2 ਘੰਟੇ ਦੀ ਡਰਾਈਵ ਲੱਗੀ ਸਾਨੂੰ, ਕਿਉਂਕਿ ਮੇਨ ਉਬੁਦ ਏਰੀਆ ਤੋਂ ਇਹ ਲਾਈਕ 2 ਘੰਟੇ ਦੀ ਦੂਰੀ 'ਤੇ ਹੈ। ਇਹ ਬਾਲੀ ਦਾ ਸਭ ਤੋਂ ਫੋਟੋਗ੍ਰਾਫਡ ਹਿੰਦੂ ਟੈਂਪਲ ਹੈ। ਇੱਥੇ ਮੈਂ ਇਹਦੀਆਂ ਬਹੁਤ ਜ਼ਿਆਦਾ ਹਰੇਕ ਦੀ ਲਾਈਕ ਪ੍ਰੋਫਾਈਲ 'ਚ, ਜਿਹੜਾ ਵੀ ਬਾਲੀ ਜਾਂਦਾ ਉਹਦੀ ਪ੍ਰੋਫਾਈਲ 'ਚ ਮੈਂ ਫੋਟੋਜ਼ ਦੇਖੀਆਂ ਦੇਖੀਆਂ। ਇਹ ਜਿਹੜਾ ਹੈਗਾ 17th sanctuary 'ਚ ਬਣਿਆ ਸੀਗਾ, ਮਾਂਗਵਾਈ ਕਿੰਗਡਮ ਨੇ ਬਣਾਇਆ ਸੀਗਾ। ਇਹ ਦੇਵੀ ਦਾਨੂ ਨੂੰ ਲਾਈਕ ਡੈਡੀਕੇਟਿਡ ਸੀਗਾ। ਉਹ ਜਿਹੜੀ ਗੋਡੈਸ ਆਫ ਵਾਟਰ ਸੀਗੀ, ਤਾਂ ਹੀ ਲਾਈਕ ਇਹਦਾ ਨਾਮ ਉਲੂ ਧਾਨੂ ਟੈਂਪਲ। ਜਿਹੜਾ ਇਹ ਜਿਹੜਾ ਲੇਕ ਹੈ, ਉਹ ਜ਼ਿਆਦਾ ਇੰਪੋਰਟੈਂਸ ਇਹਦੀ ਇਹ ਹੈ ਕਿ ਇਹ ਬਾਲੀ ਦੇ ਸਾਰੇ ਇਰੀਗੇਸ਼ਨ ਸਿਸਟਮ ਨੂੰ ਸਪੋਰਟ ਕਰਦਾ। ਇਹਦੇ ਵਿੱਚ ਜਦੋਂ ਤੁਸੀਂ ਜਾਂਦੇ ਹੋ, ਅਲੱਗ-ਅਲੱਗ ਸ਼ਰੀਨਸ ਬਣੇ ਹੋਏ ਨੇ, ਕਾਫੀ ਸਟੈਚੂਜ਼ ਵਗੈਰਾ ਬਣੇ ਹੋਏ ਨੇ। ਇੱਥੇ ਲੋਕ ਆਪਣੀ ਲਾਈਕ ਸਪਿਰਚੁਅਲ ਪ੍ਰੈਕਟਿਸਿਸ ਵੀ ਕਰਦੇ ਆ, ਇੱਥੇ ਆਪਣਾ ਪੂਜਾ ਪਾਠ ਕਰਨ ਆਉਂਦੇ ਆ ਇੱਥੇ। ਅਤੇ ਇਹ ਕਾਫੀ ਮਤਲਬ ਬੈਸਟ ਟਾਈਮ ਟੂ ਵਿਜ਼ਿਟ ਤਾਂ ਇਹਦਾ ਸਭ ਤੋਂ ਪਹਿਲਾਂ ਅਰਲੀ ਮਾਰਨਿੰਗ ਹੈ, ਜਿਵੇਂ ਮੈਂ ਤੁਹਾਨੂੰ ਦੱਸਿਆ, ਜਦੋਂ ਤੁਹਾਨੂੰ ਕੁਛ ਵੀ ਨਹੀਂ ਲਾਈਕ ਮਿਲੂਗਾ। ਅਤੇ ਜਦੋਂ ਵੀ ਤੁਸੀਂ ਕਿਸੇ ਟੈਂਪਲ ਦੇ ਅੰਦਰ ਜਾਂਦੇ ਹੋ ਤਾਂ ਡੀਸੈਂਟ ਕਲੋਥਿੰਗ ਪਾ ਕੇ ਜਾਓ। ਇਹ ਤਾਂ ਤੁਹਾਨੂੰ ਰਿਸਪੈਕਟਫੁਲੀ ਪਤਾ ਹੀ ਹੈ, ਜਦੋਂ ਵੀ ਕਿਸੇ ਟੈਂਪਲ 'ਚ ਜਾਣਾ। ਇੱਥੇ ਕਈ ਲੋਕ ਬੋਟ ਰਾਈਡਸ ਵੀ ਲੈਂਦੇ ਆ, ਬਟ ਜਦੋਂ ਅਸੀਂ ਗਏ ਉੱਥੇ ਬੋਟ ਰਾਈਡ ਦਾ ਆਪਸ਼ਨ ਤਾਂ ਸੀਗਾ ਨਹੀਂ, ਫਿਰ ਅਸੀਂ ਨਹੀਂ ਲਿੱਤੀ। ਇਹ ਟੈਂਪਲ ਸਾਨੂੰ ਬਹੁਤ ਹੀ ਸੋਹਣਾ ਲੱਗਿਆ। ਜਦੋਂ ਵੀ ਤੁਸੀਂ ਉਬੁਦ ਵਗੈਰਾ ਜਾ ਰਹੇ ਹੋ ਜਾਂ ਨੀਅਰ ਬਾਈ ਏਰੀਆਜ਼ ਜਾ ਰਹੇ ਹੋ ਤਾਂ ਇਹ ਟੈਂਪਲ ਜ਼ਰੂਰ ਵਿਜ਼ਿਟ ਕਰਿਓ।
ਇੱਥੇ ਲਾਈਕ ਸ਼ੋਪਸ ਵਗੈਰਾ ਵੀ ਹੈਗੀਆਂ, ਤੁਸੀਂ ਸ਼ੋਪਸ ਵਗੈਰਾ ਵੀ ਐਕਸਪਲੋਰ ਕਰ ਸਕਦੇ ਹੋ। ਉਹ ਤੋਂ ਬਾਅਦ ਗਰੁੱਪਸ ਵੀ ਆ ਰੱਖੇ ਸੀਗੇ। ਇਹ ਦੇਖੋ, ਸਕੂਲ ਦੇ ਬੱਚੇ ਆ ਰੱਖੇ ਆ ਟੂਰ ਲੈ ਕੇ ਇੱਥੇ ਉਹਨਾਂ ਨੂੰ ਦਿਖਾਣ। ਫਿਰ ਸਾਨੂੰ ਭੁੱਖ ਲੱਗੀ ਸੀਗੀ। ਸਾਨੂੰ ਉਬੁਦ 'ਚ ਤਾਂ ਮਤਲਬ ਵੈਜੀਟੇਰੀਅਨ ਆਪਸ਼ਨਸ ਘੱਟ ਸੀਗੇ, ਅਤੇ ਜੇ ਤੁਸੀਂ ਉਬੁਦ ਜਾਂਦੇ ਹੋ ਤਾਂ ਆਪਣਾ ਬੈਕਅਪ ਲੈ ਕੇ ਜਾਇਓ, ਕਿਉਂਕਿ ਚੈਂਗੂ 'ਚ ਤਾਂ ਅਲੱਗ-ਅਲੱਗ ਕੁਜ਼ੀਨਸ ਮਿਲ ਜਾਂਦੀਆਂ, ਬਟ ਉਬੁਦ 'ਚ ਨਹੀਂ ਮਿਲਦੀਆਂ। ਫਿਰ ਸਾਨੂੰ ਇੱਕ ਲਾਈਕ ਉੱਥੇ ਦੇ ਅਸੀਂ ਕੇ ਮਾਰਟ 'ਚ ਦੇਖੇ ਆਪਸ਼ਨਸ, ਫਿਰ ਅਸੀਂ ਇਹ ਖਾਧਾ, ਇੱਕ ਚੋਕਲੇਟ ਵਾਲਾ ਸੀਗਾ, ਇੱਕ ਐਗ ਵਾਲਾ ਸੀਗਾ। ਮੈਂ ਦੋਨੋਂ ਟਰਾਈ ਕੀਤੇ, ਬਹੁਤ ਸਵਾਦ ਲੱਗ ਰਹੇ ਸੀਗੇ। ਇਹ ਨਹੀਂ ਪਤਾ ਭੁੱਖ ਕਰਕੇ, ਇਹ ਨਹੀਂ ਪਤਾ ਸੱਚੀ, ਬਟ ਸਵਾਦ ਬਹੁਤ ਲੱਗ ਰਹੇ ਸੀਗੇ। ਫਿਰ ਉਹ ਤੋਂ ਬਾਅਦ ਅਸੀਂ ਸੋਚਿਆ, ਰਸਤੇ 'ਚ ਅਸੀਂ ਪਲਾਨ ਬਣਾਇਆ ਸੀਗਾ ਕਿ ਸਟ੍ਰਾਬੇਰੀ ਫਾਰਮਸ ਵਿਜ਼ਿਟ ਕਰਾਂਗੇ। ਫਿਰ ਅਸੀਂ ਸਟ੍ਰਾਬੇਰੀ ਫਾਰਮਸ ਵਿਜ਼ਿਟ ਕੀਤੇ। ਸਾਡੇ ਕੋਲ ਟਾਈਮ ਘੱਟ ਸੀਗਾ, ਫਿਰ ਅਸੀਂ ਪਿਕਿੰਗ ਵਗੈਰਾ ਨਹੀਂ ਕੀਤੀ। ਅਸੀਂ ਸੋਚਿਆ ਵੀ ਚੱਲ ਅਸੀਂ ਪਿਕਿੰਗ ਵਗੈਰਾ ਨਹੀਂ ਕਰਦੇ, ਪਰ ਵਿਜ਼ਿਟ ਕਰ ਲੈਂਦੇ ਹਾਂ। ਜਦ ਅਸੀਂ ਉਹਨਾਂ ਨੂੰ ਪੁੱਛਿਆ ਵਿਜ਼ਿਟ ਕਰਨੇ, ਕਹਿੰਦੇ ਹਾਂ, ਵਿਜ਼ਿਟ ਕਰ ਸਕਦੇ ਹੋ ਤੁਸੀਂ। ਜਿਹੜਾ ਉੱਥੇ ਦਾ ਓਨਰ ਸੀਗਾ, ਸਾਨੂੰ ਮਤਲਬ ਕਾਫੀ ਉਹਨੇ ਵਧੀਆ ਟੂਰ ਦਿੱਤਾ ਅਤੇ ਉਹਨੇ ਸਾਨੂੰ ਸਟ੍ਰਾਬੇਰੀਜ਼ ਵਗੈਰਾ ਵੀ ਖਾਣ ਨੂੰ ਦਿੱਤੀਆਂ। ਸਟ੍ਰਾਬੇਰੀਜ਼ ਵਗੈਰਾ ਆਪਾਂ ਅਲੱਗ ਰੱਖੀ ਸੀਗੀ ਉੱਥੇ, ਲੈਟਸ ਵਗੈਰਾ ਵੀ ਅਲੱਗ ਰੱਖੀ ਸੀਗੀ, ਕਾਫੀ ਚੀਜ਼ਾਂ ਅਲੱਗ ਰੱਖੀਆਂ ਸੀਗੀਆਂ ਉਹਨਾਂ ਨੇ, ਲਗਾ ਰੱਖੀਆਂ ਸੀਗੀਆਂ ਉੱਥੇ। ਬਹੁਤ ਹੀ ਲਾਈਕ ਬੜੀਆਂ ਬੜੀਆਂ ਜੂਸੀ ਸਟ੍ਰਾਬੇਰੀਆਂ ਸੀਗੀਆਂ। ਜਿਵੇਂ ਆਪਣੇ ਇੱਥੇ ਤਾਂ ਇੰਡੀਆ 'ਚ ਮਤਲਬ ਉਹ ਕੱਚੀਆਂ ਕੱਚੀਆਂ ਜਿਹੀਆਂ ਹੁੰਦੀਆਂ ਨਹੀਂ, ਸਵਾਦ ਨਹੀਂ ਹੁੰਦੀਆਂ ਹੈਗੀਆਂ, ਬਟ ਉੱਥੇ ਦੀਆਂ ਸਟ੍ਰਾਬੇਰੀਜ਼ ਬਹੁਤ ਜੂਸੀ ਅਤੇ ਬੜੀਆਂ ਬੜੀਆਂ ਸੀਗੀਆਂ। ਉਹਨਾਂ ਨੇ ਸਾਨੂੰ ਖਾਣ ਲਈ ਦਿੱਤੀ। ਮੈਂ ਜਦੋਂ ਖਾ ਰਹੀ ਸੀਗੀ, ਬਹੁਤ ਹੀ ਟੇਸਟੀ ਲੱਗਿਆ ਮੈਨੂੰ, ਅਤੇ ਨਾਲ ਦੀ ਨਾਲ ਮੈਂ ਖੰਡਾ ਵੀ ਲਈ ਆਪਣੇ। ਉਹ ਵੀ ਹੱਸ ਕੇ ਹੱਸ ਰਿਹਾ ਸੀਗਾ ਦੇਖ ਕੇ ਮੇਰੀਆਂ ਹਰਕਤਾਂ, ਉੱਥੇ ਦਾ ਓਨਰ। ਫਿਰ ਉਹ ਇੰਨਾ ਨਾਈਸ ਸੀਗਾ, ਉਹ ਆਪਣੇ ਆਪ ਹੀ ਕਹਿੰਦਾ ਮੈਂ ਤੁਹਾਨੂੰ ਹਾਈਡਰੋਪੋਨਿਕਸ ਦਾ ਵੀ ਦਿਖਾਉਂਦਾ। ਉਹਨੇ ਹਾਈਡਰੋਪੋਨਿਕਸ ਨਾਲ ਅੰਦਰ ਲਾਈਕ ਆਪਣੇ ਅਲੱਗ-ਅਲੱਗ ਕਲਰਾਂ ਦੇ ਲਾਈਕ ਉਹ ਲਗਾ ਰਹੇ ਸੀਗੇ, ਸ਼ਿਮਲਾ ਮਿਰਚ ਲਗਾ ਰੱਖੇ ਸੀਗੇ, ਰੈੱਡ, ਪੀਲੇ, ਹਰੇ। ਬਹੁਤ ਹੀ ਨਾਈਸ ਪਰਸਨ ਸੀਗਾ। ਫਿਰ ਅਸੀਂ ਉਹਨੂੰ ਟਿਪ ਦੇ ਤੌਰ 'ਤੇ ਪੈਸੇ ਦੇ ਹੀ ਆਏ। ਫਿਰ ਅਸੀਂ ਸੋਚਿਆ ਵੀ ਇੱਦਾਂ ਚੰਗਾ ਨਹੀਂ ਲੱਗਦਾ। ਉਹਨੇ ਤਾਂ ਕਿਹਾ ਸੀਗਾ ਵੀ ਕੋਈ ਨਹੀਂ, ਵਿਜ਼ਿਟ ਦੇ ਕੋਈ ਉਹ ਨਹੀਂ ਹੈਗੇ, ਪਿਕਿੰਗ ਦੀ ਫੀਸ ਹੈ। ਅਸੀਂ ਕਿਹਾ ਵੀ ਚਲੋ ਕੋਈ ਨਹੀਂ, ਅਸੀਂ ਕੁਛ ਲੈਣਾ ਵੀ ਨਹੀਂ ਹੈਗਾ, ਕਿਉਂਕਿ ਅਸੀਂ ਕਿੱਥੇ ਕੈਰੀ ਕਰਦੇ, ਸਕੂਟੀ 'ਤੇ ਤਾਂ ਸੀਗੇ ਇੰਨਾ ਸਮਾਨ। ਫਿਰ ਅਸੀਂ ਕਿਹਾ ਵੀ ਅਸੀਂ ਲੈਣਾ ਵੀ ਨਹੀਂ ਹੈਗਾ, ਬਟ ਤੁਸੀਂ ਆਪਣਾ ਅਸੀਂ ਤੁਹਾਨੂੰ ਟਿਪ ਦੇ ਦਿੰਦੇ ਹਾਂ। ਉਹਨੇ ਫਿਰ ਉਹ ਰੱਖ ਹੀ ਲਿਆ। ਮਤਲਬ ਬਹੁਤ ਹੀ ਨਾਈਸ ਪਰਸਨ ਸੀਗਾ। ਫਿਰ ਅਸੀਂ ਚੱਲ ਪਏ ਬਾਲੀ ਦੀ ਮੋਸਟ ਆਈਕੋਨਿਕ ਪਲੇਸ, ਜਿਹੜਾ ਇੱਕ ਗੇਟ ਆ, Handara Gate. ਇੱਥੇ ਦੀਆਂ ਤਾਂ ਮੈਂ ਇੰਨੀਆਂ ਰੀਲਾਂ, ਇੰਨੀਆਂ ਫੋਟੋਆਂ, ਇੰਨਾ ਕੁਛ ਦੇਖਿਆ, ਮੈਂ ਕਿਹਾ ਚਲੋ ਆਪਾਂ ਵੀ ਵਿਜ਼ਿਟ ਕਰਦੇ ਹਾਂ।
ਅਸੀਂ ਵੀ ਫਿਰ ਚਲੇ ਗਏ ਕਿਉਂਕਿ ਇੰਨਾ ਸੁਣਿਆ ਤਾਂ ਸੀਗਾ, ਬਟ ਉੱਥੇ ਵੇਟਿੰਗ ਹੈਗੀ ਆ, ਸਾਨੂੰ 1 ਘੰਟਾ ਬੈਠੇ ਰਹਿਣਾ ਪਿਆ ਉੱਥੇ ਆਪਣੀ ਵੇਟ ਕਰਨ ਲਈ। ਫਿਰ ਉਹ ਤੁਹਾਨੂੰ ਬੁਲਾਉਂਦੇ ਆ ਅਤੇ ਉੱਥੇ ਤੁਹਾਡਾ ਫੋਟੋ ਸ਼ੂਟ ਕਰਦੇ ਆ। ਬਟ ਚਲੋ ਵਰਥ it ਹੈ, ਇੱਕ ਟਾਈਮ ਵਿਜ਼ਿਟ ਕਰਨਾ ਤਾਂ ਵਰਥ it ਹੈ। ਬਹੁਤ ਹੀ ਸੋਹਣੀਆਂ ਫੋਟੋਜ਼ ਆਈਆਂ, ਬਹੁਤ ਹੀ ਸੋਹਣਾ ਨਜ਼ਾਰਾ ਹੈ ਉੱਥੇ ਦਾ। ਅਤੇ ਮਤਲਬ ਅਸੀਂ ਰੀਲਾਂ ਵਗੈਰਾ, ਫੋਟੋਜ਼ ਵਗੈਰਾ ਖਿਚਾਈਆਂ। ਵਰਥ ਦਾ ਵਿਜ਼ਿਟ ਹੈ, ਇੱਕ ਵਾਰ ਵਨ ਟਾਈਮ ਤਾਂ ਜ਼ਰੂਰ ਜਾਓ, ਕਿਉਂਕਿ ਮੈਂ ਸੈਕਿੰਡ ਟਾਈਮ ਸ਼ਾਇਦ ਨਾ ਜਾਵਾਂ, ਕਿਉਂਕਿ ਟੂਰਿਸਟ ਪਹਿਲੀ ਵਾਰ ਮੈਂ ਬਾਲੀ ਐਜ਼ ਅ ਟੂਰਿਸਟ ਆਈ ਹਾਂ ਤਾਂ ਟੂਰਿਸਟੀ ਥਿੰਗਸ ਪਹਿਲਾਂ ਕਰਨੀਆਂ ਜ਼ਰੂਰੀ ਹੈ। ਮੈਂ ਉਹ ਜ਼ਰੂਰ ਕੀਤੀਆਂ। ਮੈਂ ਤੁਹਾਨੂੰ ਵੀ ਰਿਕਮੈਂਡ ਕਰੂੰਗੀ ਕਿ ਜਾਇਓ ਜ਼ਰੂਰ, ਅਲੱਗ ਐਕਸਪੀਰੀਅੰਸ ਤਾਂ ਚਲੋ ਰਹਿੰਦਾ ਹੀ ਆ। ਫਿਰ ਉਹ ਤੋਂ ਬਾਅਦ ਅਸੀਂ ਵਾਪਸੀ 'ਤੇ ਚੱਲ ਪਏ। ਫਿਰ ਅਸੀਂ ਇੱਥੋਂ ਆਪਣਾ ਪੈਟਰੋਲ ਫਿਲ ਕਰਾਇਆ। ਪੈਟਰੋਲ ਫਿਲ ਕਰਾਉਣ ਤੋਂ ਬਾਅਦ ਅਸੀਂ ਸੋਹਣੇ ਸੋਹਣੇ ਨਜ਼ਾਰੇ ਪਹਾੜਾਂ ਦੇ ਲੈਂਦੇ ਹੋਏ ਆਪਣੇ ਪਹੁੰਚ ਕੇ ਹੋਟਲ ਦੇ ਰਸਤੇ, ਮਤਲਬ ਉਬੁਦ ਤੋਂ 2 ਕੁ ਘੰਟੇ ਦੀ ਦੂਰੀ 'ਤੇ ਹੈ ਇਹ ਡੈਸਟੀਨੇਸ਼ਨ। ਫਿਰ ਅਸੀਂ ਥੱਕ ਵੀ ਗਏ ਸੀਗੇ ਐਡੀ ਦੂਰ ਜਾ ਕੇ। ਅਸੀਂ ਫਿਰ ਥੋੜ੍ਹਾ ਰੈਸਟ ਕੀਤਾ ਆਪਣੇ Airbnb 'ਚ ਆ ਕੇ। ਜਦੋਂ ਮੈਂ ਦੇਖਿਆ, ਮੈਂ ਪਹਿਲਾਂ ਸੋਚਿਆ ਬਾਲਕਨੀ 'ਚ ਜਾਂਦੀ ਹਾਂ, ਬਟ ਜਦੋਂ ਮੈਂ ਦੇਖਿਆ ਇੱਥੇ ਤਾਂ ਬੰਦਰ ਬੈਠਾ ਸੀਗਾ, ਮੈਂ ਕਿਹਾ ਨਹੀਂ, ਕਿਉਂਕਿ ਮੰਕੀ ਫੋਰੈਸਟ ਸਾਡੇ ਨਜ਼ਦੀਕ ਸੀਗਾ ਨਾ, ਅਤੇ ਮੈਨੂੰ ਬੰਦਰਾਂ ਤੋਂ ਵੈਸੇ ਹੀ ਡਰ ਲੱਗਦਾ। ਮੈਂ ਮੰਕੀ ਫੋਰੈਸਟ ਵਿਜ਼ਿਟ ਨਹੀਂ ਕੀਤਾ ਕਿਉਂਕਿ ਮੰਕੀਆਂ ਤੋਂ ਮੈਨੂੰ ਬਹੁਤ ਡਰ ਲੱਗਦਾ। ਫਿਰ ਮੈਂ ਬਾਲਕੋਨੀ ਵੀ ਨਹੀਂ ਖੋਲ੍ਹੀ ਇਸੇ ਡਰ 'ਚ ਕਿ ਮੰਕੀਜ਼ ਹੈ। ਸੋ ਅਸੀਂ ਫਿਰ ਉਹ ਤੋਂ ਬਾਅਦ ਚਲੇ ਗਏ ਡਿਨਰ ਕਰਨ। ਫਿਰ ਮੈਂ ਨੂਡਲਸ ਔਡਰ ਕੀਤੀਆਂ ਅਤੇ ਅਸੀਂ ਇੱਕ ਨਾਸੀ ਗੋਰਿੰਗ ਔਡਰ ਕੀਤਾ। ਦੋਨੋਂ ਹੀ ਚੀਜ਼ਾਂ ਬਹੁਤ ਸਵਾਦ ਸੀਗੀਆਂ, ਬਹੁਤ ਸਵਾਦ ਲੱਗੀਆਂ ਮੈਨੂੰ। ਅਤੇ ਇਸ ਜਗ੍ਹਾ ਦਾ ਨਾਮ ਹੈ ਰਸ ਕਿਚਨ। ਜਦੋਂ ਵੀ ਤੁਸੀਂ ਜਾਓ, ਮਤਲਬ ਇਹਨਾਂ ਦਾ ਖਾਣਾ ਟੇਸਟੀ ਵੀ ਆ, ਅਫੋਰਡੇਬਲ ਵੀ ਆ, ਬਹੁਤ ਹੀ ਵਧੀਆ ਖਾਣਾ ਲੱਗਿਆ ਮੈਨੂੰ ਉਹਨਾਂ ਦਾ। ਫਿਰ ਉਹ ਤੋਂ ਬਾਅਦ ਅਸੀਂ ਆਪਣਾ ਜੂਸ ਲੈ ਕੇ ਤਾਂ ਐਂਡ ਕਰਨਾ ਹੀ ਹੁੰਦਾ। ਮਿਕਸੂ ਤਾਂ ਮੇਰਾ ਫੇਵਰੇਟ ਬਣ ਗਿਆ ਸੀਗਾ। ਇੱਥੋਂ ਫਿਰ ਮੈਂ kiwi, vitamin C kiwi tea ਲਿੱਤੀ। ਮੈਨੂੰ ਤਾਂ ਸਵਾਦ ਲੱਗੀ ਕਿਉਂਕਿ ਇਹਨਾਂ ਦੀ ਹਰ ਚੀਜ਼ ਬਹੁਤ ਹੀ ਟੇਸਟੀ ਅਤੇ ਸਵਾਦ ਸੀਗੀ। ਅਤੇ ਮੈਂ ਜ਼ਰੂਰ ਰਿਕਮੈਂਡ ਕਰਦੀ ਹਾਂ, ਜੇ ਤੁਸੀਂ ਬਾਲੀ ਜਾ ਰਹੇ ਹੋ ਤਾਂ ਮਿਕਸੂ ਜ਼ਰੂਰ ਟਰਾਈ ਕਰਨਾ। ਸੋ ਇਹ ਮੇਰੀ ਸੀਗੀ ਛੋਟੀ ਜਿਹੀ ਵੀਡੀਓ ਉਬੁਦ ਨੂੰ ਲੈ ਕੇ। ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਿਓ ਮੇਰੇ ਚੈਨਲ ਨੂੰ। ਮਿਲਦੇ ਹਾਂ ਨਵੇਂ ਸਫ਼ਰ ਦੇ ਨਾਲ।